ਉਹਦੇ ਲਈ ਕੀ ਤਿਆਰੀਆਂ ਕੀਤੀਆਂ ਗਈਆਂ ਨੇ বিজেਪ ਨੇ ਅੱਜ ਸਾਨੇਰ ਹਲਕੇ ਦਾ ਬੂਥ ਸੰਮੇਲਨ ਕੀਤਾ ਸੀ ਜਿੱਥੇ ਬੂਥ ਦੇ ਸਿਰਫ ਮੇਨ ਮੇਨ ਜਿਹੜੇ ਸਾਡੇ ਲੀਡਰ ਬੂਥ ਤੇ ਉਹ ਬੁਲਾਏ ਸੀ ਪਰ ਗੁਰੂ ਦੀ ਐਡੀ ਕਿਰਪਾ ਲੋਕਾਂ ਦਾ ਐਡਾ ਪਿਆਰ ਹੈ ਮੋਦੀ ਸਾਹਿਬ ਨਾਲ ਲੋਕ ਇੰਨਾ ਜੁੜਨਾ ਚਾਹੁੰਦੇ ਆ ਅੱਜ ਇਹ ਸਾਡਾ ਬੂਥ ਸੰਮੇਲਨ ਇੱਕ ਵੱਡੀ ਰੈਲੀ ਦਾ ਰੂਪ ਧਾਰ ਗਿਆ ਤੁਸੀਂ ਦੇਖਿਆ ਹੋਣਾ ਤੇ ਇੱਕ ਹੁੰਦਾ ਲੋਕ ਆ ਕੇ ਬੈਠੇ ਕਿ ਆਪਾਂ ਆਵਾਜ਼ ਮਾਰੀਏ ਕੋਈ ਆਵਾਜ਼ ਨਹੀਂ ਆਉਂਦੀ ਇੱਥੇ ਇੱਕ ਅੱਗੋਂ ਜਕਾਰਾ ਵੱਜਦਾ ਸੀ ਤੇ ਅੱਗੋਂ ਪੰਜ ਜਕਾਰੇ ਆਉਂਦੇ ਸੀ ਲੋਕਾਂ ਦਾ ਜਿਹੜਾ ਜੋਸ਼ ਸੀ ਜਿਹੜਾ ਜਜ਼ਬਾ ਸੀ ਇਹ ਅੱਜ ਦੱਸ ਰਿਹਾ ਸੀ ਕਿ ਕਿਵੇਂ ਲੋਕ ਪੰਜਾਬ ਦੇ ਮੋਦੀ ਸਾਹਿਬ ਨੂੰ ਪਿਆਰ ਕਰਦੇ ਆ ਕਿਵੇਂ ਉਹਨਾਂ ਦੀ ਨੀਤੀਆਂ ਨੂੰ ਪਿਆਰ ਕਰਦੇ ਆ ਤੇ ਕਿਵੇਂ ਉਹਨਾਂ ਨਾਲ ਜੁੜਨਾ ਚਾਹੁੰਦੇ ਜਿਵੇਂ ਕਿ ਬਾਕੀ ਕੈਂਡੀਡੇਟ ਅਨਾਉਂਸ ਕਰ ਦਿੱਤੇ ਗਏ ਕਿਤੇ ਨਾ ਕਿਤੇ ਬੀਜੇਪੀ ਪਛੜ ਗਈ ਆ ਫਤਿਹਗੜ੍ਹ ਸਾਹਿਬ ਦੀ ਸੀਟ ਨੂੰ ਲੈ ਕੇ ਅਜੇ ਤੱਕ ਕੈਂਡੀਡੇਟ ਨਹੀਂ ਦੇ ਸਕੀ ਕੀ ਕਰੀਏ ਦੇਖੋ ਭਾਰਤੀ ਜਨਤਾ ਪਾਰਟੀ ਕੈਂਡੀਡੇਟਾਂ ਦੀ ਪਾਰਟੀ ਨਹੀਂ ਹੈ ਵਰਕਰ ਦੀ ਪਾਰਟੀ ਹੈ ਅੱਜ ਉਹ ਵਰਕਰ ਇਸ ਹਾਲ ਦੇ ਵਿੱਚ ਹਰੇਕ ਬੂਥ ਦੇ ਉੱਤੇ ਵਰਕਰ ਬੈਠਾ ਸੀ ਜਿਨੇ ਲੜਾਈ ਲੜਦੀ ਹੈ ਕੈਂਡੀਡੇਟ ਸਾਡਾ ਅੱਧ ਸ਼ਾਮ ਨੂੰ ਜਾਂ ਕੱਲ੍ਹ ਭਲਕੇ ਤੱਕ ਆ ਜਾਣਾ ਉਹਨੇ ਤਾਂ ਆ ਕੇ ਕਮਾਨ ਸਾਹਮਣੇ ਲੜਾਈ ਲੜਨ ਵਾਲੇ ਯੋਧੇ ਸਾਡੇ ਇੱਥੇ ਵੱਡੀ ਗਿਣਤੀ ਵਿੱਚ ਮੌਜੂਦ ਸੀ ਤਕੜੇ ਹੋ ਕੇ ਲੜਾਈ ਲੜਨ ਕੇ ਵਿੱਚ ਜਿੱਤ ਕੇ ਵੀ ਲਿਆਉਣਗੇ ਸੀ ਕੀ ਲੱਗਦਾ ਕਿ ਜਿਹੜਾ ਕੈਂਡੀਡੇਟ ਹੋਊਗਾ ਪਾਰਟੀ ਆਪਣੇ ਜਿਹੜੇ ਵਰਕਰ ਨੂੰ ਇਥੋਂ ਮਾਨ ਦਊਗੀ ਜਾਂ ਫਿਰ ਬਾਕੀ ਸੀਟਾਂ ਨੂੰ ਬਾਹਰੀ ਕੈਂਡੀਡੇਟ ਲੈਣਦੇ ਜਾਣਗੇ ਮੇਰੇ ਕੋਲ ਮੈਂ ਤੁਹਾਨੂੰ ਇੱਕ ਗੱਲ ਬੜੀ ਸਪਸ਼ਟ ਕਰਨੀ ਚਾਹੁੰਦਾ ਹੈ ਕੋਈ ਬਾਹਰੀ ਅੰਦਰ ਵਾਲੀ ਗੱਲ ਨਹੀਂ ਭਾਰਤੀ ਜਨਤਾ ਪਾਰਟੀ 23 ਵਿਧਾਨ ਸਭਾ ਦੀਆਂ ਸੀਟਾਂ ਲੜਦੀ ਸੀ ਤਿੰਨ ਲੋਕ ਸਭਾ ਦੀਆਂ ਲੜਦੀ ਸੀ ਅੱਜ ਅਸੀਂ 117 ਵਿਧਾਨ ਸਭਾ ਲੜਨੀ ਆ 13 ਦੀਆਂ 13 ਲੋਕ ਸਭਾ ਦੀਆਂ ਸੀਟਾਂ ਲੜਨੀ ਜਦੋਂ ਸੀਟਾਂ ਇੰਨੀਆਂ ਲੜਨੀਆਂ ਤੇ ਸਾਡਾ ਕਾਡਰ ਤਾਂ 23 ਸੀਟਾਂ ਜੋਗਾ ਸੀ ਤਿੰਨ ਲੋਕ ਸਭਾ ਜੋਗਾ ਸੀ ਜਦੋਂ ਪਰਿਵਾਰ ਸੀਟਾਂ ਇੰਨੀਆਂ ਲੜੂ ਤੇ ਪਰਿਵਾਰ ਚ ਲੋਕ ਪਾਉਣਗੇ ਤੇ ਤਾਂ ਹੀ ਪਰਿਵਾਰ ਵੱਡਾ ਹੋਊਗਾ ਕਿਉਂਕਿ ਅੱਜ ਲੋਕ ਰੋਜ ਜੁਆਇਨ ਕਰ ਰਹੀ ਹੈ ਕਿਸੇ ਪਾਰਟੀ ਨੂੰ ਤੇ ਉਹ ਭਾਰਤੀ ਜਨਤਾ ਪਾਰਟੀ ਹੈ ਅੱਜ ਦੇ ਕੋਈ ਚੈਨਲ ਵੀ ਸਰਵੇ ਦਿਖਾ ਰਿਹਾ ਤੇ ਇੱਕ ਹੀ ਗੱਲ ਦਿਖਾਉਂਦੇ ਕਿ ਕੱਲੀ ਭਾਰਤੀ ਜਨਤਾ ਪਾਰਟੀ ਜੀ ਦਾ 4% ਵੋਟ ਸ਼ੇਅਰ 5% ਆਲਰੇਡੀ ਵੱਧ ਚੁੱਕਾ ਹੈ ਤੇ ਬਾਕੀ ਪਾਰਟੀਆਂ ਦਾ ਵੋਟ ਸ਼ੇਅਰ ਘੱਟ ਰਿਹਾ ਤੇ ਭਾਰਤੀ ਜਨਤਾ ਪਾਰਟੀ ਜਿਹੜੀ ਦਾ ਖਿਮਸੀ ਦਾ ਪੰਜਾਬ ਜਨ ਜਿਸ ਤਰ੍ਹਾਂ ਦਾ ਰਿਸਪਾਂਸ ਆ ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਹਨਾਣੀ ਪਰਨੀਤ ਕੋਰਜ ਕੱਲ ਜਿਹੜਾ ਇੱਕ ਕਿਸਾਨ ਦਾ ਜਿਹੜਾ ਇੱਕ ਘਟਨਾ ਵਾਪਰੀ ਆ ਤੇ ਕਿਵੇਂ ਦੇਖਦੇ ਵੇਖੋ ਜਿਹੜੀ ਕੱਲ ਘਟਨਾ ਵਾਪਰੀ ਬੜੀ ਬਤਪਾਕੀ ਦੀ ਘਟਨਾ ਹੈ ਪਰ ਪਿੰਡਾਂ ਦੇ ਜਿਹੜੀ ਤੁਸੀਂ ਰਿਸਪਾਂਸ ਦੀ ਗੱਲ ਕਰਦੇ ਆ ਅੱਜ ਸਾਡੇ ਨਾਲ ਚੱਲ ਕੇ ਦੇਖੋ 10 10 12 12 ਪਿੰਡਾਂ ਦੇ ਪ੍ਰੋਗਰਾਮ ਅਸੀਂ ਆਪ ਕਰ ਰਹੇ ਲੋਕ ਆਪ ਹਾਰੇ ਫੋਨ ਕਰ ਰਹੇ ਵੀ ਸਾਡੇ ਪਿੰਡ ਆ ਸਾਡੇ ਪਿੰਡ ਆ ਇਹ ਕਈ ਸ਼ਰਾਰਤੀ ਆਂਸਰ ਆ ਜਿਹੜੇ ਇਹੋ ਜਿਹੇ ਸ਼ਰਾਰਤਾ ਕਰਦੇ ਮੈਂ ਉਹਨਾਂ ਨੂੰ ਅੱਨਾ ਅੱਜ ਗੱਲ ਪੰਜਾਬ ਦੇ ਭਲੇ ਦੀ ਹੈ ਪੰਜਾਬ ਦੇ ਵਿਕਾਸ ਦੀ ਹੈ ਉਸ ਮੋਦੀ ਦਾ ਮਣਕਾ ਬਣਦੀ ਆ ਜਿੰਨਾ ਦੀ ਸਰਕਾਰ ਬਣ ਜਾ ਰਹੀ ਆ ਉਸ ਸਰਕਾਰ ਦਾ ਹਿੱਸਾ ਬਣਦੀ ਆ ਆਪਣੇ ਨੁਮਾਇੰਦੇ ਜਿਤਾ ਕੇ ਭੇਜਣ ਦੀ ਆ ਦੇਸ਼ ਦਾ ਸਰਕਾਰ ਮੋਦੀ ਸਾਹਿਬ ਦੀ ਬਣਨੀ ਆ ਤੇ ਕਿਉਂ ਨਾ ਆਪਾਂ ਲੋਕ ਉਹਦੇ ਤੇ ਹਿੱਸਾ ਪਾਈਏ ਤਾਂ ਕਿ ਆਪਾਂ ਵੀ ਆਪਣੇ ਕੰਮ ਕਰਾ ਸਕੀਏ ਆਪਾਂ ਵੀ ਪੰਜਾਬ ਦਾ ਵਿਕਾਸ ਕਰਾ ਸਕੀਏ ਅੱਜ ਹਰਿਆਣਾ ਉਹੀ ਆ ਜਿਹੜਾ ਆਪਣੇ ਚੋਂ ਨਿਕਲਿਆ ਸੀ ਅੱਜ ਉਹ ਛੋਟਾ ਭਰਾ ਵੱਡਾ ਭਰਾ ਬਣ ਗਿਆ ਹੈ ਫਰਕ ਹੈ ਡਬਲ ਇੰਜਨ ਦੀ ਸਰਕਾਰ ਦਾ ਤੇ ਭਾਰਤੀ ਜਨਸਾ ਪੀਪਲ ਨੂੰ ਤੁਸੀਂ ਕੋਈ ਦੇਖ ਲਿਆ ਹੋਣਾ ਕਿ ਸਤ ਇਹ ਜਿਹੜਾ ਸਾਨੇਵਾਲ ਇੱਕ ਕਮਜ਼ੋਰ ਬੀਜਪੀ ਦਾ ਏਰੀਆ ਸਮਝੇ ਜਾਂਦਾ ਸੀਗਾ ਅੱਜ ਦੇ ਦਿਨ ਚ ਪੂਰੇ ਦਿਹਾੜ ਤੋਂ ਵਿੱਚ ਘਟੋ ਘਟ 2.5 ਹਜ਼ਾਰ ਸਾਢੇ ਕਾਰਜਕਰਤਾ ਇਥੇ ਆਏ ਨੇ ਔਰ ਵੱਡੀ ਇੱਕ ਲਲਕਾਰ ਅਸੀਂ ਆਪ ਨੂੰ ਅਕਾਲੀ ਦਲ ਨੂੰ ਔਰ ਕਾਂਗਰਸ ਨੂੰ ਦਿੱਤੀ ਹੈ ਜਿਨ੍ਹਾਂ ਨੇ ਮਿਲ ਕੇ ਫਤੇਗੜ ਸਾਹਿਬ ਦਾ ਜ਼ੀਰੋ ਵਿਕਾਸ ਕੀਤਾ ਮੈਂ ਤਾਂ ਕਹਾਂਗਾ ਨੈਗੇਟਿਵ ਵਿਕਾਸ ਕੀਤਾ ਐਡੀ ਵੱਡੀ ਜਿਹੜੀ ਇੱਕ ਲੋਕ ਸਭਾ ਹੈ ਫਤੇਗੜ ਸਾਹਿਬ ਔਰ ਲੁਧਿਆਣੇ ਨਾਲ ਲੱਗਦੀ ਹੈ ਦਿੱਲੀ ਦੇ ਰਸਤੇ 'ਚ ਪੈਂਦੀ ਹੈ ਪਰ ਜੇ ਤੁਸੀਂ ਵਿਕਾਸ ਦੇਖੋ ਡਵੈਲਪਮੈਂਟ ਦੇਖੋ ਤਾਂ ਜ਼ੀਰੋ ਡਵੈਲਪਮੈਂਟ ਇੱਥੇ ਹੋਈ ਆ ਇਹਦਾ ਇੱਕੋ ਇੱਕ ਕਾਰਨ ਅਕਾਲੀ ਦਲ ਔਰ ਕਾਂਗਰਸ ਔਰ ਮੌਜੂਦਾ ਸਰਕਾਰ ਹੈ ਵੱਡਾ ਦਾਵਾ ਡਾਕਟਰ ਅਮਰ ਸਿੰਘ ਕਰਦੇ ਆ ਕਿ ਇਹਨਾਂ ਨੇ ਕਈ ਪ੍ਰੋਜੈਕਟ ਲੈ ਕੇ ਆਂਦੇ ਆ ਕਈ ਪੁਲ ਦਾ ਨਿਰਮਾਣ ਕਰ ਦੇਖੋ ਮੈਂ ਸਟਾਰਟ ਤੋਂ ਇੱਕੋ ਸਵਾਲ ਪੁੱਛਣਾ ਚਾਹੁੰਦਾ ਕਿ ਉਹਨਾਂ ਨੇ ਪ੍ਰੋਜੈਕਟ ਲੈ ਆਂਦੇ ਕਿੱਥੋਂ ਉਹ ਐਮਪੀ ਸਨ ਲੇਕਿਨ ਉਹਨਾਂ ਦੀ ਸਰਕਾਰ ਤਾਂ ਦਿੱਲੀ 'ਚ ਹੈ ਨਹੀਂ ਸੀ ਉਹ ਝੂਠ ਬੋਲਦੇ ਨੇ ਸਾਰੇ ਨੂੰ ਜਾ ਕੇ ਕਿ ਮੈਂ ਲੈ ਕੇ ਆਂਦੀ ਹੈ ਅਸਲੀ ਹਕੀਕਤ ਇਹ ਹੈ ਕਿ ਮੋਦੀ ਸਰਕਾਰ ਨੇ ਜਿੰਨੇ ਪ੍ਰੋਜੈਕਟ ਸੈਂਟਰ ਇੱਥੇ ਲੱਗੇ ਨੇ ਮੋਦੀ ਜੀ ਨੇ ਲਗਵਾਏ ਨੇ ਬਾਕੀ ਸਾਰੇ ਝੂਠ ਬੋਲਦੇ ਨੇ ਔਰ ਆਪਣੇ ਆਪ ਨੂੰ ਮਾਰਕਟ ਕਰ ਰਹੇ ਨੇ ਇੱਥੇ ਰਾਮੋ ਰੋਡ ਆ ਜਿਹਦਾ ਕ੍ਰੈਡਿਟ ਸਾਰੀਆਂ ਪਾਰਟੀਆਂ ਲੈ ਰਹੀਆਂ ਕਾਂਗਰਸ ਵੀ ਲੈ ਰਹੀ ਆ ਆਮ ਆਦਮੀ ਪਾਰਟੀ ਵੀ ਲੈ ਰਹੀ ਆ ਬੀਜੇਪੀ ਉਹਦੇ ਬਾਰੇ ਕੀ ਕਹਿੰਦੀ ਆ ਜੋ ਕਿ ਕਾਫੀ ਸਾਲਾਂ ਤੋਂ ਜਿਹੜੀ ਗੱਲ ਫੜਕਾ ਜਿਹੜੀ ਲੜਕ ਰਹੀ ਸੀ ਦੇਖੋ ਇੱਥੇ ਮੈਂ ਦੇਖਿਆ ਕਿ ਪੰਜਾਬ ਦੇ ਵਿੱਚ ਆਪ ਦਾ ਇੱਕ ਸਟਾਈਲ ਹੈ ਕਿ ਕੰਮ ਘੱਟ ਤੇ ਵਿੜਿਆਈ ਜ਼ਿਆਦਾ ਹੈ ਕ੍ਰੈਡਿਟ ਲੈਣਾ ਔਰ ਕੰਮ ਨਹੀਂ ਕਰਨਾ ਆਪਣੇ ਢੰਡਾ ਵਾਂਗੂ ਐਡਵਰਟਾਈਜ਼ ਕਰਨਾ ਕਰੋੜਾਂ ਰੁਪਏ ਅਰਬਾਂ ਰੁਪਏ ਪੈਸਾ ਐਡਵਰਟਾਈਜ਼ਮੈਂਟ ਤੇ ਲਗਾ ਦੇਣਾ ਕ੍ਰੈਡਿਟ ਲਾਈਨ ਦੇ ਲਈ ਇਹ ਇਹਨਾਂ ਦੀ ਫਿਤਰਤ ਹੈ ਔਰ ਲੋਕੀ ਸਭ ਉਹਨੇ ਉਹਨਾਂ ਨੂੰ ਜਾਣ ਗਏ ਨੇ ਇਸ ਵਾਰੀ ਇਹਨਾਂ ਇਲਕਤਾਂ ਦੇ ਵਿੱਚ ਆਪ ਨੂੰ ਇੱਕ ਵੱਡੀ ਸੱਟ ਵਜੇਗੀ ਔਰ ਲੋਕਾਂ ਵੱਲੋਂ ਤਜਾ ਮਿਲੇਗੀ ਦੇਖੋ ਕਿ ਤਾਂ ਕਿ ਆਪਾਂ ਕਹਿੰਦੇ ਆ ਕਿ ਸਹਿਜ ਪਕੇਸੋ ਮਿੱਠਾ ਹੋਏ ਜਿਹੜਾ ਵੀ ਜਿਹੜਾ ਕੈਂਡੀਡੇਟ ਇੱਥੇ ਆਏਗਾ ਬਿਹਤਰੀਨ ਕੈਂਡੀਡੇਟ ਮੋਦੀ ਜੀ ਪੇ ਜਾਣਗੇ ਦੂਟੀਆਂ ਪਾਰਟੀਆਂ ਕਹਿ ਰਹੀਆਂ ਬੀਜੇਪੀ 400 ਪਾਰ ਦਾ ਨਾਰਾ ਦੇ ਰਹੀ ਆ ਪਰ ਇੱਕ ਕੈਂਡੀਡੇਟ ਵੀ ਦੇਖੋ ਰਿਹਾ ਤੁਸੀਂ ਵੀ ਦੇਖ ਲਓ ਦੇਖੋ ਕੈਂਡੀਡੇਟ ਤਾਂ ਇਹਨਾਂ ਨੇ ਆਪ ਵਾਲਿਆਂ ਨੇ ਡਿਕਲੇਅਰ ਕੀਤਾ ਸੀ ਜਲੰਧਰ ਕਿੱਥੇ ਪਹੁੰਚ ਗਿਆ ਸਰ ਕਿੱਥੇ ਪਹੁੰਚ ਗਿਆ ਕਮਲਦੇ ਕੋਲੀ ਪਹੁੰਚ ਗਿਆ ਤੋ ਇਹ ਕਹਿ ਦੇਣਾ ਕਿ ਜੀ ਅਸੀਂ ਕੈਂਡੀਡੇਟ ਪਹਿਲਾਂ ਡਿਕਲੇਅਰ ਕਰਤਾ ਇਹਦਾ ਕੁਝ ਨਹੀਂ ਹੈ ਦਿੱਲੀ ਦੇ ਵਿੱਚ ਇਹਨਾਂ ਦਾ ਆਪਣਾ ਕਾਂਗਰਸ ਦਾ ਪ੍ਰਧਾਨ ਦਿੱਲੀ ਪ੍ਰਦੇਸ਼ ਕਾਂਗਰਸ ਕਮੇਟੀ ਦਾ ਪ੍ਰਧਾਨ ਵਾਪਸ چلا ਗਿਆ ਸੂਰਤ ਵਿੱਚ ਇਹਨਾਂ ਨੇ ਆਪਣਾ ਡਿਕਲੇਅਰ ਕੀਤਾ ਸੀਗਾ ਉਹ ਕਿੱਥੇ چلا ਗਿਆ ਇੰਦੋਰ ਚ ਇਹਨਾਂ ਨੇ ਆਪਣਾ ਡਿਕਲੇਅਰ ਕੀਤਾ ਸੀ ਉਹ ਕਿੱਥੇ چلا ਗਿਆ ਸੋ ਜਿੱਦਾਂ ਮੈਂ ਕਿਹਾ ਕਿ ਸਹਿਜ ਪੱਕੇ ਤੋਂ ਮਿਟਾ ਹੋਏ ਬੈਸਟ ਕੈਂਡੀਡੇਟ ਫਤਿਹਗੁਰ ਸਾਹਿਬ ਲਈ ਮੋਦੀ ਜੀ ਨੇ ਕੈਂਡੀਡੇਟ ਤੇ ਆਖਾ ਕਿ ਦੂਜੀ ਪਾਰਟੀ ਨੂੰ ਕੈਂਡੀਡੇਟ ਦੇ ਆ ਕੇ ਦਿੱਤਾ ਜਾਊਗਾ ਉਹਦੀ ਵੇਟ ਕਰ ਰਹੇ ਹਾਂ ਨੇ ਇੱਕ ਸਵਾਲ ਇਹ ਨਹੀਂ ਹੈ ਸਵਾਲ ਇਹ ਹੈ ਕਿ ਅੱਜ ਦੇ ਦਿਨ ਦੇ ਵਿੱਚ ਸਾਰੀਆਂ ਸੜਕਾਂ ਜਿਦਾ ਇੰਗਲਿਸ਼ ਵਿੱਚ ਕਹਿੰਦੇ ਨਾ 올 ਰੋਡਸ ਲੀਡ ਟੂ ਰੋਮ ਇੱਕ ਇੰਗਲਿਸ਼ ਦਾ ਮੁਹਾਵਰਾ ਹੈ ਉਦਾਂ ਹੀ ਅੱਜ ਦੇ ਦਿਨ ਵਿੱਚ ਸਾਰੇ ਹੀ ਰਾਜਨੀਤਿਕ ਲੀਡਰਾਂ ਦੇ ਲੈ ਕੇ ਇੱਕੋ ਇੱਕ ਪਾਰਟੀ ਔਰ ਇੱਕੋ ਇੱਕ ਲੀਡਰ ਉਹ ਹੈ ਮੋਦੀ ਜੀ ਔਰ ਭਾਰਤੀ ਜਨਤਾ ਪਾਰਟੀ ਆਪਣੇ ਆਪ ਸਾਨੂੰ ਇੱਥੇ ਫੋਲ ਆ ਰਹੇ ਨੇ ਔਰ ਅਸੀਂ ਉਹਨਾਂ ਨੂੰ ਆਦਰਮੰਦ ਦੇ ਰਹੇ ਹਾਂ